ਪੰਜਾਬ ਦੀ ਕਾਨੂੰਨ ਵਿਵਸਥਾ ਤੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਤੇ ਪੰਜਾਬ ਦੇ ਵਿੱਚ ਲਗਾਤਾਰ ਟਾਰਗੇਟ ਕਿਲਿੰਗਸ ਵੀ ਵੱਧਦੀਆਂ ਜਾ ਰਹੀਆਂ ਨੇ, ਜਿੱਥੇ ਬੰਬ ਧਮਾਕੇ ਹੋ ਰਹੇ ਨੇ, ਰਾਕੇਟ ਲਾਂਚਰ ਦੇ ਨਾਲ ਗ੍ਰਨੇਡ ਸਿੱਟੇ ਜਾ ਰਹੇ ਨੇ, ਵਪਾਰੀਆਂ ਦੇ ਘਰਾਂ ਦੇ ਉੱਤੇ ਕਹਿ ਲਓ ਬੰਬ ਧਮਾਕੇ ਹੋ ਰਹੇ ਨੇ ਤੇ ਹੁਣ ਲੀਡਰਾਂ ਦੇ ਉੱਤੇ ਵੀ ਬੰਬ ਧਮਾਕੇ ਹੋ ਰਹੇ ਨੇ। ਬੀਤੇ ਦਿਨੀ ਬੀਜੇਪੀ ਦੇ ਲੀਡਰ ਦੇ ਘਰ ਦੇ ਉੱਤੇ ਬੰਬ ਧਮਾਕਾ ਹੋਇਆ ਤੇ ਹੁਣ ਇੱਕ ਵੱਡੀ ਸਾਜ਼ਿਸ਼ ਜਿਹੜੀ ਹੈ ਉਸ ਦਾ ਖੁਲਾਸਾ ਹੋਇਆ, ਸਾਹਮਣੇ ਆਇਆ, ਜਿਸ ਦੇ ਵਿੱਚ Waris Punjab De ਉੱਤੇ ਇਲਜ਼ਾਮ ਲੱਗ ਰਹੇ ਨੇ, ਅਕਾਲੀ ਦਲ Waris Punjab De ਉੱਤੇ ਇਲਜ਼ਾਮ ਲੱਗ ਰਹੇ ਨੇ। ਕੁਝ ਚੈਟਸ ਲਗਾਤਾਰ ਪੰਜਾਬ ਦੇ ਵਿੱਚ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਵੱਡੇ ਰਾਜਨੇਤਾ Ravneet bittu, Bikram Majithia ਅਤੇ ਅਮਿਤ ਸ਼ਾਹ ਦੇ ਕਤਲ ਦੀਆਂ ਸਾਜ਼ਿਸ਼ਾਂ ਦੇ ਇਲਜ਼ਾਮ ਲੱਗ ਰਹੇ ਨੇ। ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ, ਤੁਸੀਂ ਇਹ ਤਸਵੀਰ ਦੇਖ ਸਕਦੇ ਹੈਗੇ ਹੋ, ਜਿਸ ਦੇ ਵਿੱਚ ਇੱਕ ਪਹਿਲੀ ਚੈਟ ਦੀ ਇੱਕ ਤਸਵੀਰ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਹੈ, ਪਹਿਲਾ ਬਿੱਟੂ ਦਾ ਨੰਬਰ ਲੁਧਿਆਣੇ ਵਾਲਾ, ਜਿਹਦੇ ਕਰਕੇ ਭਾਈ Amritpal Singh ਖਾਲਸਾ ਜੇਲ੍ਹ ਵਿੱਚ ਬੈਠੇ ਹੋਏ ਨੇ। ਤੇ ਇਸ ਦੇ ਨੀਚੇ ਤੁਸੀਂ ਦੇਖੋਗੇ ਤਾਂ ਲਿਖਿਆ ਹੋਇਆ ਹੈ, ਜਾਣ ਲਈ ਕਿਹੜੇ ਸਿੰਘ ਤਿਆਰ ਹੈ। ਯਾਨੀ ਕਿ ਇਸ ਚੈਟ ਦੇ ਵਿੱਚ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ Ravneet bittu ਨੂੰ ਸੋਧਾ ਲਾਣਾ, ਯਾਨੀ ਕਿ ਉਸ ਦਾ ਕਤਲ ਕਰਨਾ ਹੈ ਤੇ ਉਸ ਦੇ ਲਈ ਸਿੰਘ ਕਿਹੜੇ-ਕਿਹੜੇ ਤਿਆਰ ਨੇ। ਤਾਂ ਇਸ ਤੋਂ ਬਾਅਦ ਵੀ ਇਹਨਾਂ ਦੇ ਉੱਤੇ ਪੂਰੀ ਗੱਲਬਾਤ ਕੀਤੀ ਜਾਂਦੀ ਹੈ। ਇਹ ਪਹਿਲੀ ਸਕਰੀਨਸ਼ਾਟ ਤੁਹਾਨੂੰ ਦਿਖਾ ਰਹੇ ਹਾਂ ਤੇ ਇਸ ਗਰੁੱਪ ਦਾ ਨਾਮ ਹੈ ਅਕਾਲੀ ਦਲ Waris Punjab De ਤੇ Amritpal ਦੇ ਹੱਕ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ ਤੇ ਪਹਿਲਾ ਕਤਲ ਬਿੱਟੂ ਦੇ ਨਾਮ ਦਾ ਦੱਸਿਆ ਜਾ ਰਿਹਾ ਹੈ ਇਸ ਚੈਟ ਦੇ ਅਕੋਰਡਿੰਗ। ਉਸ ਤੋਂ ਬਾਅਦ ਜੇ ਆਪਾਂ ਅੱਗੇ ਵਧੀਏ ਤਾਂ ਦੂਜਾ ਨੰਬਰ ਮਜੀਠੀਏ ਦਾ ਦੱਸਿਆ ਜਾ ਰਿਹਾ ਹੈ, ਬਿਕਰਮਜੀਤ ਸਿੰਘ ਮਜੀਠੀਆ ਦਾ, ਜੋ ਆਪਣੇ ਸ਼ੁਰੂ ਤੋਂ ਹੀ ਪਹਿਲਾਂ ਤੋਂ ਹੀ ਇਹ ਕਹਿੰਦੇ ਆ ਰਹੇ ਨੇ ਕਿ ਮੈਨੂੰ ਜਾਨ ਦਾ ਖਤਰਾ ਹੈ ਤੇ ਉਹਨਾਂ ਦੇ ਉੱਤੇ ਥ੍ਰੈਟ ਕਾਲਸ ਬਹੁਤ ਵੱਧ ਚੁੱਕੀਆਂ ਨੇ, ਪਰ ਪੰਜਾਬ ਸਰਕਾਰ ਵੱਲੋਂ ਉਹਨਾਂ ਦੀ ਸਿਕਿਉਰਿਟੀ ਸਾਰੀ ਵਾਪਸ ਲੈ ਲਿੱਤੀ ਜਾਂਦੀ ਹੈ। ਤੇ ਹੁਣ ਇਹ ਚੈਟ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੂਜਾ ਨੰਬਰ ਲਿਖਿਆ ਗਿਆ ਹੈ, ਦੂਜਾ ਨੰਬਰ ਮਜੀਠੀਏ ਦਾ, ਜਿੰਨੇ ਭਾਈ Amritpal Singh ਖਾਲਸਾ ਜੀ ਨੂੰ ਗ੍ਰਿਫਤਾਰੀ ਵਿੱਚ 10 ਕਰੋੜ ਦਿੱਤਾ। ਤੇ ਉਸ ਤੋਂ ਬਾਅਦ ਨਾਲ ਦੇ ਨਾਲ ਹੀ ਨੀਚੇ ਲਿਖਿਆ ਜਾ ਰਿਹਾ ਹੈ ਬਿਲਕੁਲ ਕੌਣ-ਕੌਣ ਤਿਆਰ ਹੈ ਜਾਣ ਦੇ ਲਈ। ਤੇ ਇਸ ਦੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਆਰੋਪ ਇਹ ਲਗਾਏ ਜਾ ਰਹੇ ਨੇ ਕਿ Bikram Majithia ਦਾ ਜਿੰਨੇ ਕਤਲ ਕਰਨਾ ਉਹ ਇਸ ਕਰਕੇ ਕਰਨਾ ਹੈ ਕਿਉਂਕਿ Bikram Majithia ਨੇ Amritpal ਦੀ ਗ੍ਰਿਫਤਾਰੀ ਲਈ 10 ਕਰੋੜ ਰੁਪਏ ਦਿੱਤਾ। ਹੁਣ ਇਹ ਨਹੀਂ ਪਤਾ ਕਿਹਨੂੰ ਦਿੱਤਾ, ਕਿੰਨੇ ਦਿੱਤਾ, ਇਸ ਦਾ ਇਸ ਦੇ ਵਿੱਚ ਕੋਈ ਜ਼ਿਕਰ ਨਹੀਂ ਹੈ। ਤੀਸਰੀ ਵੱਡੀ ਗੱਲ ਆ ਰਹੀ ਹੈ, ਅਮਿਤ ਸ਼ਾਹ ਜਿਹਨੇ ਤੀਸਰੀ ਵਾਰ Amritpal ਦੇ ਉੱਤੇ NSA ਵਧਾ ਦਿੱਤੀ, ਉਸ ਦਾ ਉਹਨਾਂ ਦਾ ਵੀ ਸੋਧਾ ਲਾਉਣ ਦੀ ਜਿਹੜੀ ਹੈ ਉਹ ਗੱਲ ਕੀਤੀ ਜਾ ਰਹੀ ਹੈ। ਸੋ ਇਹ ਜਿਹੜੀਆਂ ਤਿੰਨ ਚੈਟਸ ਨੇ ਇਹ ਲਗਾਤਾਰ ਬਹੁਤ ਹੀ ਵਾਇਰਲ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਤੇ ਵੱਡੇ ਸਿਆਸਤਦਾਨਾਂ ਨੂੰ ਟਾਰਗੇਟ ਕਿਲਿੰਗ ਦੇ ਨਜ਼ਰੀਏ ਨਾਲ ਬਣਾਇਆ ਜਾ ਰਿਹਾ, ਟਾਰਗੇਟ ਬਣਾਇਆ ਜਾ ਰਿਹਾ। ਤੇ ਉਸ ਤੋਂ ਬਾਅਦ ਇੱਕ ਹੋਰ ਲੀਡਰ ਦੀ ਜਿਹੜੀ ਗੱਲ ਕਰ ਲਈਏ, ਉਹਦੇ ਵਿੱਚ ਲਿਖਿਆ ਹੈ, ਚਲੋ ਕਰੋ ਪਤਾ ਤਲਵਾੜੇ ਦਾ, ਆਪਾਂ ਕੱਲ ਨੂੰ ਹੀ ਸੋਧਾ ਆਉਂਦੇ ਹਾਂ, ਜੇ ਪੁਲਿਸ ਸਾਨੂੰ ਲੈਣ ਆਵੇ ਤਾਂ ਖਾਲਸਾ ਜੀ ਸਾਡੇ ਮਗਰ ਡਟ ਕੇ ਖੜ ਜਾਈਓ, ਜਾਂ ਫਿਰ ਸਾਨੂੰ ਸ਼ਸਤਰ ਲਿਆ ਕੇ ਦਿਓ, ਨਾ ਤਾਂ ਅਸੀਂ ਕਿਸੇ ਦੇ ਹੱਥ ਆਈਏ, ਵੈਰੀ ਸੋਧਦੇ ਹੋਏ ਤੁਰੇ ਜਾਵਾਂਗੇ। ਖਾਲਸਾ ਜੀ ਆਪਾਂ ਨੂੰ ਪਹਿਲਾਂ ਵਾਂਗ ਜੰਗਲਾਂ 'ਚ ਰਹਿਣਾ ਪੈਣਾ, ਮੈਂ ਰਹਿਣ ਨੂੰ ਤਿਆਰ ਹਾਂ, ਪਰ ਕੀ ਖਾਲਸਾ ਪੰਥ ਮੇਰੇ ਮਗਰੋਂ ਮੇਰੇ ਪਰਿਵਾਰ ਨੂੰ ਸਾਂਭਣ ਦੀ ਜ਼ਿੰਮੇਵਾਰੀ ਲੈਂਦਾ ਹੈ ਜਾਂ ਨਹੀਂ? ਤਾਂ ਜਿਹੜੇ ਲੋਕ ਇਸ ਗੱਲਾਂ ਦੇ ਵਿੱਚ ਇਨਫਲੂਐਂਸ ਹੋ ਰਹੇ ਨੇ, ਉਹਨਾਂ ਵੱਲੋਂ ਅੱਗੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਮੇਰੇ ਪਰਿਵਾਰ ਨੂੰ ਸੰਭਾਲਣ ਲਈ ਕੋਈ ਤਿਆਰ ਹੈ ਜਾਂ ਨਹੀਂ ਹੈ, ਖਾਲਸਾ ਪੰਥ ਵੱਲੋਂ ਮੇਰੇ ਪਰਿਵਾਰ ਨੂੰ ਸੰਭਾਲਿਆ ਜਾਵੇਗਾ ਜਾਂ ਨਹੀਂ। ਤਾਂ ਇਹ ਗੱਲ ਤਾਂ ਹੋ ਗਈ ਚੈਟ ਦੀ, ਜਿਹੜੀ ਚੈਟ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Ravneet bittu, Bikram Majithia ਤੇ ਅਮਿਤ ਸ਼ਾਹ ਦੇ ਕਤਲ ਦੀ ਸਾਜ਼ਿਸ਼ ਦੀ ਗੱਲ ਕੀਤੀ ਜਾ ਰਹੀ ਹੈ। ਖੈਰ, ਹੁਣ ਪੰਜਾਬ ਦੇ ਵਿੱਚ ਮਾਹੌਲ ਕੀ ਬਣ ਰਿਹਾ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ, ਤਾਂ ਪੰਜਾਬ ਸਰਕਾਰ ਨੂੰ ਇਸ ਦੇ ਉੱਤੇ ਕੋਈ ਵੱਡਾ ਐਕਸ਼ਨ ਲੈਣਾ ਚਾਹੀਦਾ ਹੈ, ਜਿਸ ਦੇ ਨਾਲ ਕਿ ਇਹ ਸਾਰੀਆਂ ਚੀਜ਼ਾਂ ਤੋਂ ਇਨਫਲੂਐਂਸ ਹੋ ਕੇ ਲੋਕ ਜਾਂ ਫਿਰ ਜਿਹੜੇ ਨੌਜਵਾਨ ਨੇ ਉਹ ਗਲਤ ਪਾਸੇ ਨਾ ਤੁਰ ਜਾਣ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਸਾਰੇ ਮਾਮਲੇ ਦੇ ਉੱਤੇ ਪੰਜਾਬ ਸਰਕਾਰ ਜਾਂ ਭਗਵੰਤ ਮਾਨ ਸਰਕਾਰ ਕੀ ਵੱਡਾ ਐਕਸ਼ਨ ਲੈਂਦੀ ਹੈ। ਤੇ ਉਸੇ ਦੇ ਵਿਚਾਲੇ ਹੀ Bikram Majithia ਨੇ ਵੀ ਕਈ ਵੱਡੇ ਇਲਜ਼ਾਮ ਆ ਕੇ ਲਗਾ ਦਿੱਤੇ ਨੇ। ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।